ਰੋਡ ਦੇ ਵਿਚਾਲੇ ਜਿਹੜਾ ਚੌਂਕ ਹੈ ਤੇ ਇਸ ਚੌਂਕ ਨੂੰ ਕਈ ਲੋਕਾਂ ਨੇ ਖੂਨੀ ਚੌਂਕ ਦਾ ਨਾਮ ਵੀ ਦੇ ਦਿੱਤਾ ਹੈ।
ਇੱਕ ਤਾਂ ਰੋਂਗ ਸਾਈਡ ਜਿਹੜੀਆਂ ਬੱਸਾਂ ਜਾਂਦੀਆਂ ਨੇ, ਗੱਡੀਆਂ ਜਾਂਦੀਆਂ ਨੇ, ਉਹ ਬੱਚਿਆਂ ਵਾਲੀ ਸਕੂਲ ਵਾਲੀ ਬੱਸ ਲੰਘੀ ਆ, ਉਹ ਰੋਂਗ ਸਾਈਡ ਗਈ ਆ।
ਉੱਚ ਅਧਿਕਾਰੀ ਵੀ ਆਏ ਸੀ, ਸਾਨੇ ਉਹਨਾਂ ਨੂੰ ਵੀ ਕਿਹਾ ਵੀ ਕੈਮਰੇ ਸਾਡੇ ਚੱਲਣੇ ਚਾਹੀਦੇ ਨੇ। ਉਹਨਾਂ ਨੇ ਵੀ ਸਾਨੂੰ ਕਿਹਾ ਹਾਂ, ਇੱਕ ਦੋ ਦਿਨ ਚੱਲਣਗੇ, ਇੱਕ ਦੋ ਦਿਨ ਚੱਲਣਗੇ।
ਨਹੀਂ, ਫਿਰ ਤਾਂ ਜਦੋਂ ਉੱਚ ਅਧਿਕਾਰੀ ਆਏ ਸੀ ਉਦੋਂ ਬਾਅਦ ਤਾਂ ਚੱਲ ਪਏ ਹੋਣਗੇ ਜੀ।
ਨਹੀਂ ਸਰ, ਬਿਲਕੁਲ ਨਹੀਂ ਚੱਲੇ।
ਕੀ ਪਤਾ ਤੁਹਾਨੂੰ ਕੋਈ ਭੁਲੇਖਾ ਲੱਗ ਗਿਆ ਹੋਵੇ ਨਾ ਚੱਲਦੇ।
ਨਹੀਂ ਸਰ, ਸਾਨੇ ਚੈੱਕ ਕਰਾਇਆ, ਨਹੀਂ ਚੱਲੇ ਸਰ। ਹੁਣ ਵੀ ਇਹ ਦੋ ਵਾਰ ਚੋਰੀ ਹੋ ਗਈ।
ਟ੍ਰੈਫਿਕ ਇੰਨਾ ਜ਼ਿਆਦਾ ਵੱਧ ਗਿਆ ਔਰ ਨਾ ਤਾਂ ਕੋਈ ਗੱਡੀ ਦੀ ਸਪੀਡ ਲਿਮਟ ਆ ਇੱਥੇ।
ਹਾਂਜੀ, ਸਤਿ ਸ੍ਰੀ ਅਕਾਲ। On air ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਪ੍ਰਕਾਸ਼ ਸ਼ਰਮਾ ਸਵਾਗਤ ਕਰਦਾ। ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਲੋਕ ਮੁੱਦਿਆਂ ਨੂੰ ਚੱਕਿਆ ਜਾਵੇ, ਲੋਕਾਂ ਦੀਆਂ ਦੁੱਖ ਤਕਲੀਫਾਂ ਨੇ ਜਿਹੜੀਆਂ ਉਹ ਸਰਕਾਰ ਤੱਕ ਪਹੁੰਚਦੀ, ਹਰ ਇੱਕ ਗੱਲ ਜਿਹੜੀ ਲੋਕਾਂ ਦੀ ਉਹ ਸਰਕਾਰ ਤੱਕ ਪਹੁੰਚਦੀ ਕੀਤੀ ਜਾਵੇ। ਤੇ ਅੱਜ ਅਸੀਂ ਖੜੇ ਆ ਜ਼ਿਲ੍ਹਾ ਮਲੇਰਕੋਟਲਾ ਦੇ ਕਸਬਾ ਕੁੱਪ ਕਲਾਂ, ਜੋ ਕਿ ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਇੱਥੇ ਜਿਹੜੇ ਲੋਕ ਵੱਸਦੇ ਨੇ ਤੇ ਵੱਡੀ ਤਾਦਾਦ ਦੇ ਵਿੱਚ ਵਸਣ ਦੇ ਕਰਕੇ ਉਹਨਾਂ ਲੋਕਾਂ ਦੀਆਂ ਉਨੀਆਂ ਹੀ ਵੱਡੀਆਂ ਪਰੇਸ਼ਾਨੀਆਂ ਨੇ। ਇਹ ਮੇਨ ਚੌਂਕ ਹੈ ਜੀ, ਤੁਹਾਨੂੰ ਦੱਸ ਦਈਏ ਇਹ ਮਲੇਰਕੋਟਲਾ ਤੋਂ ਲੁਧਿਆਣਾ ਰੋਡ ਜਾਂਦੇ ਹੋਏ ਤਕਰੀਬਨ ਮਲੇਰਕੋਟਲਾ ਤੋਂ 10 ਕਿਲੋਮੀਟਰ ਜਿਹੜਾ ਲੁਧਿਆਣਾ ਵੱਲ ਆਉਂਦੇ ਨੂੰ ਇਹ ਰੋਡ ਦੇ ਵਿਚਾਲੇ ਜਿਹੜਾ ਚੌਂਕ ਹੈ ਤੇ ਇਸ ਚੌਂਕ ਨੂੰ ਕਈ ਲੋਕਾਂ ਨੇ ਖੂਨੀ ਚੌਂਕ ਦਾ ਨਾਮ ਵੀ ਦੇ ਦਿੱਤਾ ਹੈ। ਕਾਰਨ ਵੀ ਦੱਸਦੇ ਆ ਕਿ ਇਸ ਚੌਂਕ ਦੇ ਵਿੱਚ ਡੇਲੀ ਇੱਕ ਜੇ ਐਵਰੇਜ ਬੰਨ ਕੇ ਚੱਲੀਏ 2 ਤੋਂ 4 ਐਕਸੀਡੈਂਟ ਜਿਹੜੇ ਰੋਜ਼ਾਨਾ ਹੁੰਦੇ ਨੇ ਤੇ ਜਿਹਦੇ ਵਿੱਚ ਤਕਰੀਬਨ ਜੇ 4 ਐਕਸੀਡੈਂਟ ਹੁੰਦੇ ਨੇ ਤਾਂ 2 ਉਹਦੇ ਵਿੱਚ ਵੱਡੇ ਹਾਦਸੇ ਹੁੰਦੇ ਨੇ। ਪਰ ਕਿਤੇ ਨਾ ਕਿਤੇ ਲੋਕਾਂ ਦੀ ਮਜਬੂਰੀ ਹੈ ਤੇ ਲੋਕ ਜਿਹੜਾ ਆਪਣਾ ਦਰਦ ਬਿਆਨ ਕਰਨ ਲਈ ਸਾਨੂੰ ਬੁਲਾਇਆ, ਇੱਥੇ ਪਹੁੰਚੇ ਨੇ। ਗੱਲਬਾਤ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਆਗੂ ਨੇ ਮੋਹਨਜੀਤ ਸਿੰਘ ਜੀ। ਮੋਹਨਜੀਤ ਜੀ, ਕੀ ਕੀ ਤਕਲੀਫਾਂ ਨੇ? ਤੁਸੀਂ ਵੀ ਅੱਜ ਜਿਹੜਾ ਬੜੇ ਦੁਖੀ ਹੋ ਕੇ ਸਾਨੂੰ ਕਾਲ ਕੀਤੀ ਵੀ ਜਿਹੜੀ ਇਹ ਸਮੱਸਿਆ ਇਹਨੂੰ ਸਰਕਾਰ ਦੇ ਕੰਨਾਂ ਤੱਕ ਪਹੁੰਚਾਇਆ ਜਾਵੇ।
ਸਮੱਸਿਆ ਤਾਂ ਬਹੁਤ ਨੇ ਜੀ, ਕੀ ਕੀ ਗਿਣਾਈ ਜਾਏ, ਇਹਦਾ ਹੱਲ ਕਿਸੇ ਦਾ ਨਹੀਂ ਹੋ ਰਿਹਾ। ਇੱਕ ਤਾਂ ਰੋਂਗ ਸਾਈਡ ਜਿਹੜੀਆਂ ਬੱਸਾਂ ਜਾਂਦੀਆਂ ਨੇ, ਗੱਡੀਆਂ ਜਾਂਦੀਆਂ ਨੇ, ਉਹ ਬੱਚਿਆਂ ਵਾਲੀ ਸਕੂਲ ਵਾਲੀ ਬੱਸ ਲੰਘੀ ਆ, ਉਹ ਰੋਂਗ ਸਾਈਡ ਗਈ ਆ। ਕੌਣ ਜ਼ਿੰਮੇਵਾਰ ਆ ਬੱਚਿਆਂ ਦਾ? ਕੱਲ ਨੂੰ ਕੋਈ ਐਕਸੀਡੈਂਟ ਹੁੰਦਾ, ਕੋਈ ਗੱਲਬਾਤ ਹੁੰਦੀ ਆ, ਆਪਾਂ ਨਾ ਹੋਵੇ ਤੇ ਬਾਅਦ ਚ ਪ੍ਰਸ਼ਾਸਨ ਕਹਿੰਦਾ ਜੀ ਅਸੀਂ ਐਂ ਕਰਾਂਗੇ, ਜਿਹੜੀਆਂ ਗੱਡੀਆਂ ਚੱਲਦੀਆਂ ਨੇ, ਵੈਨਾਂ ਚੱਲਦੀਆਂ ਨੇ ਸਕੂਲਾਂ 'ਚ, ਉਹਨਾਂ ਦਾ ਕੋਈ ਕਾਗਜ਼ ਪੱਤਰ ਨਹੀਂ, ਉਹ ਸਾਰੇ ਚੈੱਕ ਕਰੇ ਜਾਣ।
ਹਾਂਜੀ।
ਕੋਈ ਉਹਨਾਂ ਦਾ ਕੰਡਕਟਰ ਨਹੀਂ ਹੈਗਾ, ਕੱਲਾ ਡਰਾਈਵਰ ਹੀ ਲਈ ਫਿਰੀ ਜਾਂਦੇ ਨੇ, ਜਵਾਕ ਛੋਟੇ ਛੋਟੇ ਜਵਾਕ ਨੇ।
ਨਹੀਂ, ਇੱਥੇ ਕਦੇ ਚੈਕਿੰਗ ਨਹੀਂ ਹੁੰਦੀ ਜੀ? ਪੁਲਿਸ ਅਧਿਕਾਰੀ ਤਾਂ ਕਹਿੰਦੇ ਵੀ ਇੱਥੇ ਗੇੜੇ ਲਾਉਂਦੇ ਫਿਰਦੇ ਨੇ।
ਨਹੀਂ, ਕੋਈ ਚੈੱਕ ਨਾ ਜੀ ਨਾ, ਕੋਈ ਨਹੀਂ, ਗੇੜੇ ਲਾਉਂਦੇ ਨੇ, ਕੋਈ ਇੱਧਰ ਲੰਘੇ ਨੇ ਗੱਡੀ ਤੇਲ ਫੂਕਦੇ ਫਿਰੀ ਜਾਂਦੇ ਨੇ, ਕੋਈ ਇੱਧਰ ਲੰਘ ਗਿਆ, ਕੋਈ ਆ ਕੇ ਦੇਖਦਾ ਰਹਿੰਦੀ ਵੀ ਕੀ ਸਮੱਸਿਆ।
ਹਾਂਜੀ।
ਇੱਕ ਚੋਰੀਆਂ ਬਹੁਤ ਹੋ ਰਹੀਆਂ ਨੇ ਇੱਥੇ। ਇੱਕ ਆਹ ਸਾਡੀਆਂ ਬੱਤੀਆਂ ਨੇ, ਇਹ ਨਹੀਂ ਚੱਲਦਾ ਕੋਈ। ਜਿੱਦਾਂ ਭਗਵੰਤ ਮਾਨ ਨੇ ਟੂਲ ਵਾਲਾ ਸਾਡਾ ਰੇਡੀਓ ਚਿਹਰੇ ਵਾਲਾ ਬੰਦ ਕਰਿਆ, ਜਦ ਤੇ ਇਹ ਵੀ ਬੰਦ ਨੇ।
ਹਾਂਜੀ, ਲਾਈਟਾਂ ਜਿਹੜੀਆਂ ਮੇਨ ਨੇ।
ਮੇਨ ਲਾਈਟਾਂ ਚੱਲਦੀਆਂ ਜਿਹੜੀਆਂ, ਬਾਕੀ ਇਹ ਕੈਮਰੇ ਨੇ, ਉਹ ਨਹੀਂ ਚੱਲਦੇ ਸਾਡੇ ਜਿਹੜੇ।
ਹਾਂਜੀ, ਕੈਮਰੇ ਕਿੰਨਾ ਸਮਾਂ ਹੋ ਗਿਆ ਕੈਮਰੇ ਚੱਲਦੇ?
ਇਹਨਾਂ ਨੂੰ 2 ਸਾਲ ਹੋ ਗਏ ਤਕਰੀਬਨ।
ਤਕਰੀਬਨ 2 ਸਾਲ ਪਹਿਲਾਂ ਵੀ ਜਿਹੜੀ ਤੁਸੀਂ ਬੇਨਤੀ ਕੀਤੀ ਸੀ ਵੀ ਇਹ ਕੈਮਰੇ ਚੱਲੇ ਨਹੀਂ, ਜਦ ਦੇ ਚੱਲੇ ਨਹੀਂ।
ਹਾਂ ਹਾਂ, ਹਾਂਜੀ ਹਾਂਜੀ, ਇਹ ਪੁਲਿਸ ਪ੍ਰਸ਼ਾਸਨ ਦੇ ਲਾਏ ਹੋਏ ਨੇ।
ਹਾਂਜੀ।
ਰੋਕਣ ਲਈ ਜਾਂ ਕੋਈ ਕ੍ਰਾਈਮ ਰੋਕਣ ਲਈ, ਇਹ 2 ਸਾਲ ਤੋਂ ਬੰਦ ਨੇ, ਕੋਈ ਨਹੀਂ ਚੱਲ ਰਿਹਾ।
ਫਿਰ ਜੇ ਕ੍ਰਾਈਮ ਹੁੰਦਾ ਕੀ ਫਾਰਮੈਲਿਟੀ ਨਹੀਂ ਕਰਦੇ ਜੀ ਦੇਖ ਕੇ ਵੀ?
ਕ੍ਰਾਈਮ ਹੁੰਦਾ ਜੀ, ਫਿਰ ਜਾਂ ਤਾਂ ਅਜਮੇਰ ਸਿੰਘ ਮੰਗੇ ਦੇ ਜਾਂਦੇ ਨੇ, ਉਹ ਸਾਹਮਣੇ ਲੱਗੇ ਨੇ ਮੰਗੇ, ਜਾਂ ਦੁਕਾਨਾਂ ਦੇ ਲੱਗੇ ਉਹਨਾਂ ਦੇਖਦੇ ਫਿਰੀ ਜਾਂਦੇ ਨੇ ਜੀ।
ਫਿਰ ਸਰ ਆ ਜਿਹੜੇ ਕੈਮਰੇ ਦੁਕਾਨ ਵਾਲਿਆਂ ਨੇ ਇਕੱਠੇ ਪੈਸੇ ਕਰਕੇ ਲਗਾਏ ਹੋਏ ਨੇ, ਇਹ ਮਤਲਬ ਚੱਲ ਨਹੀਂ ਰਹੇ?
ਲੱਭਦਾ ਫਿਰ ਕੁਝ ਨਹੀਂ ਹੈਗਾ ਜੀ। ਇਹ ਚੱਲ ਨਹੀਂ ਰਿਹਾ ਜੀ। ਇਹ ਕਈ ਵਾਰੀ ਛੱਤ ਵੀ ਰਿਪੇਅਰ ਤੋਂ 5-500 ਰੁਪਇਆ ਲੈ
ਠੀਕ ਹੈ।
ਜਿਹੜੇ ਪਹਿਲਾਂ ਪ੍ਰਸ਼ਾਸਨ ਦੇ ਤੇ ਰਹਿੰਦੇ ਸੀਗੇ ਆਪਣੇ।
ਫਿਰ ਜਦੋਂ 5-500 ਰੁਪਇਆ ਲੈ ਗਏ ਜੀ, ਇਹ ਤਾਂ ਚੱਲਦੇ ਹੋਣੇ ਚਾਹੀਦੇ ਨੇ।
ਨਹੀਂ ਚੱਲ ਕਿਸੇ ਨੇ ਨਹੀਂ ਕਰਾਇਆ ਜੀ, ਲੈ ਕੇ ਬਸ ਦੂਜੇ ਲੋਟ ਚਲੇ ਗਏ।
ਠੀਕ ਹੈ, ਫਿਰ ਉਹ ਕੋਈ ਹਿਸਾਬ ਕਿਤਾਬ ਦੇ ਵਿੱਚ ਨਹੀਂ ਆਇਆ।
ਨਹੀਂ, ਕੋਈ ਹਿਸਾਬ ਕਿਤਾਬ ਨਹੀਂ।
ਦੁਕਾਨਦਾਰ ਵੀ ਮੌਜੂਦ ਨੇ। ਕੀ ਨਾਮ ਹੈ ਬਾਊ ਜੀ ਆਪਣਾ?
ਮੁਹੰਮਦ ਫਰਿਆਦ ਜੀ।
ਮੁਹੰਮਦ ਫਰਿਆਦ ਜੀ, ਤੁਸੀਂ ਇੱਥੇ ਦੁਕਾਨਦਾਰੀ ਕਰਦੇ ਹੋ ਜੀ?
ਹਾਂਜੀ, ਬਿਲਕੁਲ ਦੁਕਾਨਦਾਰੀ ਕਰਦੇ ਹਾਂ ਸਰ, ਸਾਨੂੰ 3 ਸਾਲ ਹੋ ਗਏ ਦੁਕਾਨ ਦੇ
ਕਿੰਨਾ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ? 3 ਸਾਲ ਹੋ ਗਏ। 3 ਸਾਲਾਂ ਦੇ ਵਿੱਚ ਕਿੰਨੇ ਕੁ ਐਕਸੀਡੈਂਟ ਦੇਖ ਚੁੱਕੇ ਹੋ ਜੀ?
ਸਰ। ਡੇਲੀ ਐਕਸੀਡੈਂਟ ਹੁੰਦਾ, ਡੇਲੀ ਡੇਲੀ ਮੰਗੋ। ਉਰੇ ਸਭ ਤੋਂ ਵੱਡੀ ਜਿਹੜੀ ਸਮੱਸਿਆ ਰੋਂਗ ਸਾਈਡ ਦੀ ਆ ਰਹੀ ਆ, ਗੱਡੀ ਰੋਂਗ ਸਾਈਡ ਆਉਂਦੀ ਆ ਤੇ ਐਕਸੀਡੈਂਟ ਹੁੰਦੇ ਨੇ। ਜਾਂ ਉਰੇ ਕੋਈ ਲਾਈਟ ਦਾ ਪ੍ਰਬੰਧ ਹੋਣਾ ਚਾਹੀਦਾ। ਗੱਡੀ ਉਰੇ ਲਾਈਟ ਨਹੀਂ ਹੈਗੀ ਤਾਂ ਗੱਡੀ ਪੂਰੀ ਸਪੀਡ ਨਾਲ ਜਾਂਦੀ ਆ, ਗੱਡੀ ਪਿੱਛੋਂ ਹੀ ਪੂਰੀ ਸਪੀਡ ਨਾਲ, ਲਿਮਟ ਹੋਣੀ ਚਾਹੀਦੀ ਆ।
ਲਿਮਟ ਹੋਣੀ ਚਾਹੀਦੀ ਹੈ।
ਰੈੱਡ ਲਾਈਟਾਂ ਜਿਹੜੀਆਂ ਕਿੰਨੇ ਸਮੇਂ ਤੋਂ ਮੰਗ ਕਰਦੇ ਆ ਰਹੇ ਹੋ ਜੀ?
ਸਰ, ਅਸੀਂ ਦੋ ਤਿੰਨ ਵਾਰ ਪਹਿਲਾਂ ਵੀ, ਮੈਨੇ ਖੁਦ 3 ਸਾਲ ਦੇ ਵਿੱਚ ਤਿੰਨ ਚਾਰ ਵਾਰ ਕੀਤਾ ਇਹ ਕੰਮ ਤੇ ਮਾਰਕੀਟ ਨੇ ਵੀ ਕਈ ਵਾਰ ਕਿਹਾ।
ਹਾਂਜੀ।
ਤੇ ਸਾਡੀ ਇੱਥੇ ਇੱਕ ਜਿਹੜੀ ਜ਼ਿਆਦਾ ਸਮੱਸਿਆ ਚੋਰੀ ਦੀ ਆ।
ਹਾਂਜੀ।
ਸਾਡੇ ਸਾਹਮਣੇ ਚੌਂਕ 'ਚ ਫਰੂਟ ਦੀ ਦੁਕਾਨ ਆ, ਉਹਦੇ 'ਚ ਪੰਜ ਵਾਰ ਚੋਰੀ ਹੋ ਗਈ, ਕੋਈ ਸੁਣਵਾਈ ਨਹੀਂ, ਕੋਈ ਕੁਝ ਨਹੀਂ, ਕੋਈ ਲੈਣਾ ਨਹੀਂ।
ਹਾਂਜੀ।
ਅਸੀਂ ਕੈਮਰਿਆਂ ਵਾਸਤੇ ਪੁਲਿਸ ਨੂੰ ਕਿਹਾ ਸੀਗਾ, ਦੋ ਤਿੰਨ ਵਾਰ ਕਿਹਾ।
ਹਾਂਜੀ।
ਸਾਡੇ ਕੋਲ ਉੱਚ ਅਧਿਕਾਰੀ ਵੀ ਆਏ ਸੀ, ਸਾਨੇ ਉਹਨਾਂ ਨੂੰ ਵੀ ਕਿਹਾ ਵੀ ਕੈਮਰੇ ਸਾਡੇ ਚੱਲਣੇ ਚਾਹੀਦੇ ਨੇ। ਉਹਨਾਂ ਨੇ ਵੀ ਸਾਨੂੰ ਕਿਹਾ ਹਾਂ ਇੱਕ ਦੋ ਦਿਨ ਚੱਲਣਗੇ, ਇੱਕ ਦੋ ਦਿਨ ਚੱਲਣਗੇ।
ਨਹੀਂ, ਫਿਰ ਤਾਂ ਜਦੋਂ ਉੱਚ ਅਧਿਕਾਰੀ ਆਏ ਸੀ ਉਦੋਂ ਬਾਅਦ ਤਾਂ ਚੱਲ ਪਏ ਹੋਣਗੇ ਜੀ।
ਨਹੀਂ ਸਰ, ਬਿਲਕੁਲ ਨਹੀਂ ਚੱਲੇ।
ਕੀ ਪਤਾ ਤੁਹਾਨੂੰ ਕੋਈ ਭੁਲੇਖਾ ਲੱਗ ਗਿਆ ਹੋਵੇ ਨਾ ਚੱਲਦੇ ਹੋਣ।
ਨਹੀਂ ਸਰ, ਸਾਨੇ ਚੈੱਕ ਕਰਾਇਆ, ਨਹੀਂ ਚੱਲੇ ਸਰ। ਹੁਣ ਵੀ ਇਹ ਦੋ ਵਾਰ ਚੋਰੀ ਹੋ ਗਈ, ਜਾਂ ਕੈਮਰੇ ਚੈੱਕ ਕਰਨ ਤੋਂ ਬਾਅਦ ਵੀ, ਪੁਲਿਸ ਦੇ ਆਉਣ ਤੋਂ ਬਾਅਦ ਵੀ।
ਅੱਛਾ।
ਉਹ ਸਾਹਮਣੇ ਚੋਰੀ ਹੋਈ ਹੈ ਦੁਕਾਨ ਤੇ, ਉਹ
ਹਾਂਜੀ।
ਸਾਹਮਣੇ ਚੌਂਕ ਦੇ ਵਿੱਚ ਦੁਕਾਨ ਆ
ਦੇਖ ਲਓ, ਉੱਥੇ ਕੈਮਰਾ ਵੀ ਲੱਗਿਆ
ਅੱਛਾ,
ਉੱਥੇ।
ਸਾਹਮਣੇ, ਦੇਖ ਲਓ ਪ੍ਰਸ਼ਾਸਨ ਦਾ। ਉਹ ਸਾਹਮਣੇ ਫਲ ਫਰੂਟਾਂ ਦੀ ਚੋਰੀ ਹੋਈ ਆ ਦੋ ਵਾਰੀ, ਉਹ ਕੈਮਰਾ ਵੀ ਦੇਖ ਲਓ ਉੱਧਰ ਲੱਗਿਆ।
ਠੀਕ ਹੈ। ਉਹ ਦਿਖਾਈ ਜਾਵੇ ਦੁਕਾਨ ਜੀ ਫਰੂਟ ਵਾਲੀ, ਤੇ ਉੱਥੇ ਤਕਰੀਬਨ ਕਹਿੰਦੇ 4 ਤੋਂ 5 ਵਾਰੀ ਜਿਹੜੀ ਚੋਰੀ ਹੋ ਚੁੱਕੀ ਹੈ, ਸੁਣਵਾਈ ਕੋਈ ਨਹੀਂ ਹੋਈ ਹੈਗੀ। ਤੇ ਗੱਲਬਾਤ ਕਰਦੇ ਆ। ਭਾਈ ਸਾਹਿਬ, ਤੁਸੀਂ ਵੀ ਦੁਕਾਨਦਾਰੀ ਹੋ?
ਇੱਧਰ ਕਰ ਆਹੋ, ਇੱਧਰ ਕਰ।
ਹਾਂਜੀ, ਦੁਕਾਨਦਾਰੀ ਹੋ ਜੀ?
ਕੋਈ ਬੋਲਦੇ। ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਸਮਾਂ ਹੋ ਗਿਆ ਆਪਣੀਆਂ ਦੁੱਖ ਤਕਲੀਫਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਦੱਸਦੇ ਨੂੰ ਜੀ?
20 ਸਾਲ ਤੋਂ ਉੱਤੇ ਹੋ ਗਏ ਜੀ ਸਾਨੂੰ। ਊਂ ਤਾਂ ਰਹਿੰਦਿਆਂ ਨੂੰ ਸਾਨੂੰ 30 35 ਸਾਲ ਹੋ ਗਏ ਇੱਥੇ, ਦੱਸਦਿਆਂ ਨੂੰ ਤਾਂ 20 ਸਾਲ ਤੋਂ ਉੱਤੇ ਹੋ ਗਏ।
ਹਾਂਜੀ। ਹਾਂਜੀ।
ਵੀ ਪਰ ਜਿਹੜੀਆਂ ਅਸੀਂ ਆਹ ਤਕਲੀਫਾਂ ਦੱਸਦੇ ਹਾਂ ਤੁਹਾਨੂੰ, ਇਹ ਤਕਲੀਫਾਂ ਹਰੇਕ ਵਾਰੀ ਅਸੀਂ ਦੱਸਦੇ ਹਾਂ।
ਹਾਂਜੀ।
ਸਰਪੰਚਾਇਤ ਦੇ ਬਦਲਦੀ ਆ, MLA ਬਦਲਦਾ, ਜਦ ਵੀ ਦੱਸਦੇ ਹਾਂ।
ਕਹਿੰਦੇ ਸਰਪੰਚਾਂ ਦਾ ਕਿਹਾ ਸਿਰ ਮੱਥੇ ਪੰਤਾਲਾ, ਫੇਰ ਉੱਥੇ ਦਾ ਉੱਥੇ।
ਆਹ ਉੱਥੇ ਦਾ ਉੱਥੇ ਦਾ ਕਹਿ ਦਿੰਦੇ ਨੇ ਤੁਹਾਡਾ ਮਤਾ ਪਾਤਾ, ਕੋਈ ਸਰਪੰਚ ਕਹਿੰਦਾ ਤੁਹਾਡੇ ਵਾਸਤੇ ਗ੍ਰਾਂਟ ਲਿਆਵਾਂਗੇ, MLA ਕਹਿੰਦਾ ਤੁਹਾਡੇ ਵਾਸਤੇ ਇੰਨੀ ਪਾਤੀ, ਪਰ ਸਾਡਾ ਹੋਇਆ ਕੁਝ ਨਹੀਂ ਅਜੇ ਤੱਕ।
ਸਾਡੇ ਨਾਲ ਮਾਸਟਰ ਜੀ ਵੀ ਮੌਜੂਦ ਨੇ। ਮਾਸਟਰ ਜੀ, ਬਹੁਤ ਕਹਾਵਤਾਂ ਢੁੱਕ ਰਹੀਆਂ ਨੇਗੀਆਂ, ਕਹਿੰਦੇ ਡੱਕਾ ਤੋੜਨਾ ਨਹੀਂ, ਕਹਿਣਾ ਮੋੜਨਾ ਨਹੀਂ।
ਬਿਲਕੁਲ ਜੀ, ਹਾਲਾਤ ਇਹ ਆ ਪ੍ਰਸ਼ਾਸਨ ਦਾ ਡੰਗ ਟਪਾਊ ਆ, ਯਾਨੀ ਟ੍ਰੈਫਿਕ ਇੰਨਾ ਜ਼ਿਆਦਾ ਵੱਧ ਗਿਆ ਔਰ ਨਾ ਤਾਂ ਕੋਈ ਗੱਡੀ ਦੀ ਸਪੀਡ ਲਿਮਟ ਆ ਇੱਥੇ, ਨਾ ਇੱਥੇ ਕੋਈ ਲਾਲ ਬੱਤੀਆਂ ਨੇ, ਨਾ ਕੋਈ ਪੁਲਿਸ ਦਾ ਇੱਥੇ ਪਹਿਰਾ ਵੀ ਆਊਟਸਾਈਡ ਜਿਹੜੀਆਂ ਰੋਂਗ ਸਾਈਡ ਗੱਡੀ ਜਾਂਦੀਆਂ ਨੇ ਵੀ ਉਹਨਾਂ ਨੂੰ ਰੋਕਿਆ ਜਾਵੇ।
ਹਾਂਜੀ। ਜੀ। ਹਾਂਜੀ।
ਔਰ ਇੱਥੇ ਐਡੀ ਵੱਡੀ ਗਾਹਾਂ ਪ੍ਰਸ਼ਾਸਨ ਦੀ ਹੈਗੀ ਆ ਪਾਣੀ ਦਾ ਤੇ ਸੀਵਰੇਜ ਦਾ ਅੱਡੇ ਤੇ ਤਾਂ ਦੋਨੇ ਚੀਜ਼ਾਂ ਦਾ ਇਹ ਬਹੁਤ ਵੱਡੀ ਘਾਟ ਹੈ।
ਹਾਂਜੀ।
ਔਰ ਨਾ ਆਹ ਲਾਈਟਾਂ ਨੇ ਜਿਹੜੀਆਂ ਦੂਜੀਆਂ ਇਹ ਲਗਾਤਾਰ ਹੀ ਮੇਰਾ ਖਿਆਲ ਆ 2-3 ਸਾਲ ਤੋਂ ਬੰਦ ਨੇ ਇਹਨਾਂ ਨੂੰ, ਜਿਹਦੇ ਕਰਕੇ ਚੋਰੀਆਂ ਹੋ ਰਹੀਆਂ ਨੇ।
ਜਿਹੜੀਆਂ ਮੇਨ ਲਾਈਟਾਂ ਲੱਗੀਆਂ ਨੇ ਰੋਸ਼ਨੀ ਵਾਲੀਆਂ।
ਮੇਨ ਲਾਈਟਾਂ ਨੇ ਇਹ, ਹਾਂਜੀ, ਇਹ ਰੋਸ਼ਨੀ ਵਾਲੀਆਂ ਲਾਈਟਾਂ ਇਹਨਾਂ ਨੂੰ ਚਾਲੂ ਕੀਤਾ ਹੋਇਆ। ਅਗਲੀ ਗੱਲ ਇਹ ਆ ਵੀ ਇਹ ਕੱਟ ਜਿਹੜਾ ਕੁੱਪ ਤੋਂ ਸੂਈਆਂ ਰੋਡ ਨੂੰ ਵੀ ਲੱਗੇ ਤਾਂ ਕਿ ਰੋਂਗ ਸਾਈਡ ਕੁਛ ਘਟ ਸਕੇ। ਹੁਣ
ਹਾਂਜੀ, ਸਾਹਮਣੇ ਤੁਸੀਂ ਦੇਖ ਸਕਦੇ ਹੋ ਗੱਡੀ ਰੋਂਗ ਸਾਈਡ ਜਾਣ ਲਈ ਤਿਆਰ ਖੜੀ ਹੈ ਤੇ ਗੱਡੀ ਮੋੜਦੀ, ਇਹ ਮਤਲਬ ਇਹ ਹੁਣ ਗੱਡੀ ਰੋਂਗ ਸਾਈਡ ਜਾ ਰਹੀ ਹੈ, ਦੇਖੋ ਜੀ ਉਹ ਸਾਹਮਣੇ ਦੇਖੋ, ਤੇ ਸਾਹਮਣੇ ਵਾਲੇ ਤੇਜ਼ ਆਉਂਦੇ ਨੇ।
ਰੋਂਗ ਸਾਈਡ ਜਾ ਰਹੀ ਹੈ ਸਾਹਮਣੇ ਬਿਲਕੁਲ। ਔਰ
ਇਹਦਾ ਜ਼ਿੰਮੇਦਾਰ ਕੌਣ ਹੋਊਗਾ ਜੀ ਇਹ ਚੀਜ਼ਾਂ ਦਾ?
ਇਹ ਗੱਲ ਤਾਂ ਹੋਈ ਆ ਵੀ ਪ੍ਰਸ਼ਾਸਨ ਨੂੰ ਇਸ ਗੱਲਾਂ ਵੱਲ ਧਿਆਨ ਚਾਹੀਦਾ ਵੀ ਗਾਹਾਂ ਆਉਣ ਵਾਲੇ ਲੋਕਾਂ ਦੀ ਜ਼ਿੰਦਗੀਆਂ ਨੂੰ ਬਚਾਇਆ ਜਾਵੇ ਔਰ ਇੱਥੇ ਲਾਲ ਬੱਤੀ ਦਾ ਪ੍ਰਬੰਧ ਤੇ ਕੱਟ ਦਾ ਪ੍ਰਬੰਧ ਔਰ ਜਿੰਨੀਆਂ ਸਮੱਸਿਆਵਾਂ ਦੁਕਾਨਦਾਰ ਸਾਡਾ ਇਲਾਕਾ ਮਤਲਬ ਬੇਨਤੀਆਂ ਕਰ ਰਿਹਾ ਪ੍ਰਸ਼ਾਸਨ ਨੂੰ, ਇਹ ਜ਼ਰੂਰ ਪੂਰੀਆਂ ਕੀਤੀਆਂ ਜਾਣ।
ਹਾਂਜੀ ਹਾਂਜੀ ਹਾਂਜੀ। ਤੇ ਮਾਸਟਰ ਜੀ, ਜਿਹੜਾ ਬੱਸ ਅੱਡਾ ਬੱਸ ਸਟਾਪ ਬਣਿਆ ਹੋਇਆ ਉਹ ਅੱਗੇ ਤਕਰੀਬਨ 100 ਮੀਟਰ ਦੂਰੀ ਤੇ ਆ, ਕੀ ਉੱਥੇ ਬੱਸਾਂ ਨਹੀਂ ਰੁਕਦੀਆਂ ਜੀ?
ਹਾਂ, ਉਹ ਮਲੇਰਕੋਟਲੇ ਸਾਈਡ ਵੱਲ ਤਾਂ ਬੱਸ ਸਟੈਂਡ ਜਿੱਥੇ ਬਣਾਇਆ ਉੱਥੇ ਰੁਕਣੀਆਂ ਚਾਹੀਦੀਆਂ ਨੇ।
100 ਮੀਟਰ ਹੀ ਹੈ, ਤੋਂ ਕੋਈ ਜ਼ਿਆਦਾ ਨਹੀਂ ਹੈ।
ਔਰ ਹਾਂ ਬਿਲਕੁਲ ਉੱਥੇ ਨਾਲ ਹੀ ਆ ਜੀ, ਨਾਲੇ ਈ ਰਿਕਸ਼ੇ ਵਾਲੇ ਨੇ ਜਿਹੜੇ ਉਹ ਸਾਈਡ ਤੇ ਨੂੰ ਹੋ ਜਾਣ ਔਰ ਜਿਹਦੇ ਕਰਕੇ ਕੁਛ ਰਸ਼ ਘਟੇ।
ਹਾਂਜੀ ਹਾਂਜੀ
ਇੱਥੇ ਆ ਕੇ ਜਿਹੜੇ ਬੱਸ ਸਟੈਂਡ ਆ ਮਤਲਬ ਬਣਾਇਆ ਦੋਨੇ ਹੀ ਚੌਂਕ ਦੇ ਵਿੱਚ ਆ ਕੇ ਸਾਈਡਾਂ ਦੇ ਉੱਤੇ ਰੁਕਦਾ।
ਹਾਂਜੀ। ਤੇ ਇੱਕ ਵਾਰੀ ਟ੍ਰੈਫਿਕ ਜ਼ਰੂਰ ਦਿਖਾਈ ਜਾਵੇ ਜੀ। ਜਿਹੜੇ ਟ੍ਰੈਫਿਕ ਆ ਬਹੁਤ ਜ਼ਿਆਦਾ, ਜੇ ਕਹਿ ਲਈਏ ਲੁਧਿਆਣੇ ਸ਼ਹਿਰ ਦੇ ਵਾਂਗੂ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ, ਪਰ ਕਿਤੇ ਨਾ ਕਿਤੇ ਪੁਲਿਸ ਮੁਲਾਜ਼ਮਾਂ ਦੀ ਘਾਟ ਹੈ। ਇੱਥੇ ਦੱਸਦੀ ਹੈ ਵੀ ਕਹਿ ਲਈਏ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੀ ਘਾਟ ਹੈ। ਜਦ ਤੱਕ ਇੱਥੇ ਲਾਈਟਾਂ ਨਹੀਂ ਲੱਗਦੀਆਂ ਉਦੋਂ ਤੱਕ ਕੋਈ ਨਾ ਕੋਈ ਅਧਿਕਾਰੀ ਮੌਜੂਦ ਹੋਣਾ ਚਾਹੀਦਾ ਜੀ।
ਇੱਥੇ ਕੰਟਰੋਲ ਮੌਜੂਦ ਹੋਵੇ ਤੇ ਇੱਥੇ ਕੰਟਰੋਲ ਕਰੇ, ਘੱਟੋ ਘੱਟ ਜਾਣੀ ਮਤਲਬ 2-2 ਕਿਲੋਮੀਟਰ ਤੋਂ ਸਪੀਡ ਆ ਜਿਹੜੀ ਉਹ ਘਟਾਈ ਜਾਵੇ।
ਹਾਂਜੀ।
ਔਰ ਇੱਥੇ ਪ੍ਰਸ਼ਾਸਨ ਦਾ ਜਿੰਨਾ ਚਿਰ ਇਸ ਮਸਲੇ ਦਾ ਹੱਲ ਨਹੀਂ ਹੁੰਦਾ ਤਾਂ ਜਿਹੜੇ ਪੁਲਿਸ ਦੇ ਮੁਲਾਜ਼ਮ ਇੱਥੇ ਲਾਜ਼ਮੀ ਡਿਊਟੀ ਦੇਣ ਤਾਂ ਕਿ ਮਤਲਬ ਇਹ ਸਮੱਸਿਆਵਾਂ ਕੁਛ ਨਾ ਕੁਛ ਘੱਟ ਜਾਣ।
ਨਹੀਂ, ਨਾਲ ਚੌਂਕੀ ਹੈਗੀ ਹੈ ਜੀ ਤੁਹਾਡੇ ਇੱਥੇ ਤਕਰੀਬਨ 100 ਮੀਟਰ ਤੇ ਹਾਈਵੇ ਪੈਟਰੋਲਿੰਗ ਵਾਲੇ ਚੌਂਕੀ ਆ, ਕੀ ਉਹ ਮੌਜੂਦ ਨਹੀਂ ਹੁੰਦੇ ਜੀ ਇੱਥੇ?
ਉਹ ਸ਼ਾਮ ਨੂੰ ਆ ਜਾਣਗੇ ਜੀ, ਲੋਕਾਂ ਦੀ ਜੇਬ ਦੇ ਵਿੱਚ ਦੇਖਦੇ ਨੇ ਵੀ ਸ਼ਾਮ ਨੂੰ ਚਲਾਨ ਕਰਨਾ ਕਿ ਪੈਸੇ ਇਕੱਠੇ ਕਰਨਾ।
ਹਾਂਜੀ
ਹੁਣ ਆਰਾਮ ਨਾਲ ਸਿਖਰ ਦੁਪਹਿਰਾ ਪਏ ਨੇ, ਕੋਈ ਨਹੀਂ ਇੱਥੇ ਆਉਂਦਾ ਔਰ ਨਾ ਕੋਈ ਮਤਲਬ ਸਾਡੇ ਸਦਰ ਵੱਲੋਂ ਡਿਊਟੀ ਲਾਈ ਜਾਂਦੀ ਹੈ ਪੱਕੀ ਤੇ।
ਹਾਂਜੀ ਹਾਂਜੀ। ਤੇ ਕੀ ਤੁਸੀਂ ਵੱਡੇ ਅਧਿਕਾਰੀਆਂ ਤੱਕ, ਡੀਸੀ ਸਾਹਿਬ ਤੱਕ ਇਹ ਗੱਲ ਪਹੁੰਚਦੀ ਕੀਤੀ ਹੈ ਵੀ ਇੱਥੇ ਜਿਹੜੀ ਇਹ ਕੁਝ ਹੋ ਰਿਹਾ?
ਅਸੀਂ ਪਹਿਲਾਂ ਵੀ ਮੰਗ ਕੀਤੀ ਆ ਤੇ ਅਸੀਂ ਉਦੋਂ ਬਾਅਦ ਵਿੱਚ ਜੇ ਆ ਸਾਡੀਆਂ ਬੇਨਤੀਆਂ ਨੇ ਜਿਹੜੀਆਂ ਮਤਲਬ ਨਾ ਸੁਣੀਆਂ ਗਈਆਂ, ਅਸੀਂ ਵੱਡੇ ਪੱਧਰ ਉੱਤੇ ਇਲਾਕੇ ਦੇ ਵਿੱਚੋਂ ਤੇ ਅੱਡੇ ਦੇ ਉੱਤੋਂ ਮਤੇ ਪਾ ਕੇ ਜਾ ਕੇ ਮਤਲਬ ਦਵਾਂਗੇ। ਜੇ ਮਸਲੇ ਫਿਰ ਵੀ ਹੱਲ ਨਾ ਹੋਏ ਤਾਂ ਅਸੀਂ ਮਜਬੂਰ ਹੋ ਕੇ ਜਿਹੜਾ ਪ੍ਰਸ਼ਾਸਨ ਦਾ ਕੰਮ ਜਾਮ ਕਰਨ ਦੀ ਖਾਤਰ ਮਤਲਬ ਉਸ ਪਾਸੇ ਵੱਲ ਨੂੰ ਵੀ ਵਧਾਂਗੇ।
ਮਾਸਟਰ ਜੀ, ਬੇਬਾਕੀ ਨਾਲ ਬੋਲ ਰਹੇ ਹੋ, ਕਿਤੇ ਇਹ ਨਾ ਹੋਵੇ ਵੀ ਪੁਲਿਸ ਵਾਲੇ ਵੀਡੀਓ ਦੇਖ ਲੈਣ ਤੇ ਤੁਹਾਡੇ ਤੇ ਪਰਚਾ ਕਰ ਦੇਣ ਜੀ।
ਮੈਂ ਕਿਹਾ ਜੀ ਦੇਖੋ, ਉਹਨਾਂ ਨੇ ਜੋ ਕੁਛ ਕਹਿਣਾ ਮੇਰੇ ਤੇ ਕਰ ਲੈਣ, ਅਸੀਂ ਹੰਢਾ ਲਿਆ।
ਹਾਂਜੀ।
ਨੌਜਵਾਨੀ ਦੀ ਜ਼ਿੰਦਗੀਆਂ ਬਚਾਉਣ ਦੀ ਖਾਤਰ ਅਸੀਂ ਬੋਲਦੇ ਹਾਂ। ਉਹਨਾਂ ਨੇ ਜੋ ਕੁਛ ਕਾਰਵਾਈ ਕਰਨੀ ਮੇਰੇ ਤੇ ਕਰ ਲੈਣ।
ਤੇ
ਇਹ ਸਾਰਾ ਕੁਛ ਆਮ ਹੋ ਰਿਹਾ।
ਨਸ਼ੇ ਇੱਥੇ ਵਿਕ ਰਹੇ ਨੇ, ਚੋਰੀਆਂ, ਚੋਰ ਇੱਥੇ ਫਿਰਦੇ ਨੇ। ਕੀ ਐਡਾ ਵੱਡਾ ਜਾਣੀ ਮਲੇਰਕੋਟਲੇ ਤੋਂ, ਅਹਿਮਦਗੜ੍ਹ ਤੋਂ ਗਾਹਾਂ ਜਾ ਕੇ ਇੱਕ ਆਹ ਅੱਡਾ ਹੈ, ਜਿੱਥੇ ਵੱਡਾ ਰਸ ਹੈ, ਇੱਥੇ ਉਹਨਾਂ ਦੀ ਕੋਈ ਡਿਊਟੀ ਨਹੀਂ ਬਣਦੀ ਹੈ।
ਇੱਥੇ ਟ੍ਰੈਫਿਕ ਦੀ ਸਮੱਸਿਆ, ਲਾਈਟਾਂ ਦੀ ਸਮੱਸਿਆ, ਚੋਰੀ ਦੀ ਸਮੱਸਿਆ ਤੇ ਹੋਰ ਸਮੱਸਿਆ ਰਹਿ ਕਿਹੜੀਆਂ ਗਈਆਂ ਜੀ?
ਸਮੱਸਿਆ ਜੀ। ਫੇਰ ਆਹ ਪ੍ਰਸ਼ਾਸਨ ਇਹਨਾਂ ਦੀ ਸਪੋਰਟ ਦੀ ਖਾਤਰ ਆ ਕੈਮਰੇ ਨੇ, ਇਹ ਕੀ ਕਰਦੇ ਨੇ ਪੁਲਿਸ ਵਾਲੇ? ਇਹਨਾਂ ਨੂੰ ਠੀਕ ਕਿਉਂ ਨਹੀਂ ਕਰਾਉਂਦੇ ਖੜ ਕੇ? ਇਹ 2 ਸਾਲ ਤੋਂ ਬੰਦ ਪਏ ਨੇ।
ਥੋੜਾ ਜਿਹਾ ਸਮਾਂ ਹੋ ਗਿਆ, ਜੇ ਦੇਖਿਆ ਜਾਵੇ ਇੱਥੇ ਬੁਲਟ ਦੇ ਪਟਾਕੇ ਵੀ ਵੱਜਦੇ ਨੇ, ਬਜ਼ੁਰਗਾਂ ਨੂੰ ਬਹੁਤ ਤਕਲੀਫ ਹੁੰਦੀ ਆ। ਬਿਨਾਂ ਨੰਬਰ ਵਾਲੇ ਮੋਟਰਸਾਈਕਲ ਕਹਿ ਲਈਏ ਵੀ ਉਹ ਵੀ ਤਿੰਨ ਤਿੰਨ ਚਾਰ ਚਾਰ ਮੁੰਡੇ ਬੈਠ ਕੇ ਹੁੱਲੜਬਾਜ਼ੀਆਂ ਕਰਦੇ ਨੇ। ਪੁਲਿਸ ਪ੍ਰਸ਼ਾਸਨ ਕਾਰਵਾਈ ਕਿਉਂ ਨਹੀਂ ਕਰਦਾ ਜੀ? ਕੀ ਕਾਰਨ ਮੰਨਦੇ ਹੋ?
ਬਿਲਕੁਲ, ਇਹ ਜੀ ਢਿੱਲੇ ਨੇ, ਦੇਖੋ ਇਹਨਾਂ ਦਾ ਸਾਰਾ ਕੁਝ ਕੰਮ ਤੇ ਸਿਰਫ ਉਹ ਆਪਦੀ ਡਿਊਟੀ ਨੂੰ ਇਮਾਨਦਾਰੀ ਨਾਲ ਨਹੀਂ ਨਿਭਾ ਰਹੇ। ਅਸੀਂ ਮੰਗ ਕਰਦੇ ਹਾਂ ਉਹ ਡਿਊਟੀ ਨੂੰ ਨਿਭਾਉਣ। ਇੱਥੇ ਕੁਛ ਆਪਦਾ ਜਿਹੜਾ ਕੰਟਰੋਲ ਆ ਜਿਹੜਾ ਉਹਨਾਂ ਦਾ ਜਾਣੀ ਹੁੰਦਾ ਇਲਾਕੇ ਦੇ ਵਿੱਚ ਅਮਨ ਸ਼ਾਂਤੀ ਕਾਇਮ ਰੱਖਣਾ, ਉਹ ਆਪਦੀ ਡਿਊਟੀ ਨਿਭਾਉਣ।
ਤੇ ਤੁਸੀਂ ਵੀ ਲੋਕਲ ਹੀ ਹੋ ਬਾਈ ਜੀ? ਲੋਕਲ ਹੀ ਹੋ। ਤੇ ਕੀ ਨਾਮ ਹੈ ਜੀ?
ਗੁਰਮੀਤ ਸਿੰਘ।
ਅੱਛਾ, ਕਿੰਨਾ ਕੁ ਸਮਾਂ ਹੋ ਗਿਆ, ਮੈਨੂੰ ਲੱਗਦਾ ਤੁਹਾਡੀ ਵੀ ਉਮਰ ਕਾਫੀ ਹੋ ਗਈ, ਕਦੋਂ ਤੋਂ ਇਹ ਪਰੇਸ਼ਾਨੀਆਂ ਜਿਹੜੀਆਂ ਝੱਲਦੇ ਆ ਰਹੇ ਹੋ ਤੇ ਹੁਣ ਕਹਿ ਲਈਏ ਵੀ ਬਹੁਤ ਔਖੇ ਹੋ ਕੇ ਤੁਸੀਂ ਮੀਡੀਆ ਨੂੰ ਸੱਦਿਆ ਤੇ ਹੁਣ ਜਿਹੜੀ ਗੁਹਾਰ ਲਾਈ ਹੈ, ਕੀ ਗੁਹਾਰ ਲਾਉਣੀ ਚਾਹੁੰਦੇ ਹੋ?
ਅਸੀਂ ਤਾਂ ਹੁਣ 30 35 ਸਾਲ ਤੋਂ ਬੈਠੇ ਹਾਂ, ਸਾਨੂੰ ਪਾਣੀ ਦੇ ਨਿਕਾਸ ਤੋਂ ਇੰਨੇ ਪ੍ਰੋਬਲਮ ਆ ਸਾਨੂੰ। ਪਾਣੀ ਦਾ ਨਿਕਾਸ ਸਾਡਾ ਨਹੀਂ ਹੈਗਾ, ਪਾਣੀ ਪੀਣ ਵਾਲਾ ਸਾਡੇ ਕੋਲ ਨਹੀਂ। ਇੱਕ ਵਾਰ ਸਰਕਾਰ ਕਹਿੰਦੀ ਅਸੀਂ ਭੈਣਾ ਪਾਣੀ ਫਿਲਟਰ ਕਰਕੇ ਦੇ ਰਹੇ ਹਾਂ ਜੀ, ਉਹ ਦੇ ਰਹੇ ਹਾਂ। ਅਸੀਂ ਭੈਣਾ ਆਪਦਾ ਉਹੀ ਪਾਣੀ ਪੀਂਦੇ ਆ, ਸਾਡੇ ਘਰੇ ਨਲਕੇ ਸਾਡੇ ਉਹ ਨਹੀਂ ਹੈਗੇ। ਤੇ ਹੁਣ ਜਿਹੜਾ ਪਾਣੀ ਆਉਂਦਾ ਸਰਕਾਰੀ ਪਾਣੀ ਸਾਡੇ ਕੋਲ ਆਉਂਦਾ ਕੋਈ ਨਹੀਂ ਹੈਗਾ। ਤੇ ਜਿਹੜਾ ਆਉਂਦਾ ਹੁਣ ਕਈ ਵਾਰ ਲਾਈਟ ਨਹੀਂ ਆਉਂਦੀ, ਹੁਣ ਰਾਤ ਕੱਲ ਭੈਣਾ 12 ਘੰਟੇ ਲਾਈਟ ਨਹੀਂ ਆਈ, ਸਾਨੂੰ ਪਤਾ ਵੀ ਇਹ ਪਾਣੀ ਕਿੰਨੇ ਕਿੰਨੇ ਔਖੇ ਹੋਏ ਆ ਜੀ।
ਅੱਛਾ, ਇਹ ਅੱਡੇ ਤੇ ਕਿੰਨੀ ਵਾਰੀ ਗੇੜਾ ਲੱਗਦਾ? ਨਜ਼ਦੀਕ ਹੀ ਹੈ ਘਰ ਜੀ?
ਹਾਂ, ਨਾਲ ਹੀ ਆ ਜੀ, 200 ਗਜ ਤੇ।
ਅੱਡੇ ਤੇ ਕਿੰਨਾ ਕਿੰਨਾ ਕੁ ਮਤਲਬ ਕਿੰਨੀ ਕੁ ਵਾਰੀ ਗੇੜਾ ਲੱਗ ਜਾਂਦਾ ਉਰੇ?
ਇੱਥੇ ਤਾਂ 20 30 ਗੇੜੇ ਲੱਗੀ ਜਾਂਦੇ
ਲੱਗ ਜਾਂਦੇ ਨੇ। ਇੱਥੇ ਹੋਰ ਕੀ ਕੀ ਘਾਟ ਲੱਗੀ ਹੈ? ਇੱਕ ਤਾਂ ਜਿਵੇਂ ਹੁਣ ਮਾਸਟਰ ਜੀ ਕਹਿ ਰਹੇ ਸੀ ਵੀ ਕੈਮਰੇ ਨਹੀਂ ਚੱਲਦੇ ਕਾਫੀ ਸਮੇਂ ਤੋਂ, ਰੈੱਡ ਲਾਈਟ ਨਹੀਂ ਹੈਗੀ, ਨਾ ਕੋਈ ਟ੍ਰੈਫਿਕ ਅਧਿਕਾਰੀ ਮੌਜੂਦ ਹੈ, ਤੇ ਹੋਰ ਕੀ ਕੀ ਘਾਟਾਂ ਨੇ ਜਿਹੜੀਆਂ ਸਰਕਾਰ ਤੱਕ ਪਹੁੰਚਦੀਆਂ ਕਰਨੀਆਂ ਚਾਹੁੰਦੇ ਹੋ?
ਅਸੀਂ ਇਹੀ ਕਹਿੰਦੇ ਵੀ ਉਹ ਤਾਂ ਕੈਮਰੇ ਉਹ ਚਾਲੂ ਹੋਣ, ਉਹਨਾਂ ਮੀਡੀਆ ਦੇਖੇ ਆ ਕੇ, ਉਹਨਾਂ ਨੂੰ ਦਿਖਾਵੇ ਆ ਕੇ ਵੀ ਨਹੀਂ ਠੀਕ ਹੈ ਕਿ ਤੁਹਾਨੂੰ ਠੀਕ ਕਰਵਾਓ। ਹੁਣ ਜਾਂ ਕੋਈ ਚੋਰੀਆਂ ਹੋ ਜਾਂਦੀਆਂ ਨੇ, ਬਾਅਦ ਚ ਚੋਰ ਲੱਭਦੇ ਫਿਰੀ ਜਾਂਦੇ ਆ। ਚੋਰ ਕੋਈ ਮੁੜ ਕੇ ਲੱਭਦਾ ਨਹੀਂ ਹੈਗਾ, ਬਾਅਦ 'ਚ ਗੱਲ ਠੰਡੀ ਪੈ ਜਾਂਦੀ ਆ।
ਚੋਰੀਆਂ ਹੁੰਦੀਆਂ
ਬਹੁਤ ਜ਼ਿਆਦਾ ਹੁੰਦੀਆਂ ਨੇ।
ਤੇ ਕਿਤੇ ਨਾ ਕਿਤੇ ਦੁੱਖ ਵੀ ਹੈ ਤੇ ਕਿਤੇ ਨਾ ਕਿਤੇ ਜੇ ਕਹਿ ਲਈਏ ਵੀ ਇਸ ਚੀਜ਼ ਦਾ ਮਲਾਲ ਵੀ ਹੈ ਵੀ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਦੀ ਗੱਲ ਹੈ ਜਿਹੜੀ ਸੁਣਦੇ ਨਹੀਂ ਹੈਗੇ। ਕਿਤੇ ਨਾ ਕਿਤੇ ਇਹਨਾਂ ਦੀ ਗੱਲ ਨੂੰ ਜਿਹੜਾ ਅਣਗੌਲਿਆ ਕੀਤਾ ਜਾਂਦਾ ਹੈ, ਅਣਦੇਖਿਆ ਕੀਤਾ ਜਾਂਦਾ ਹੈ। ਤੇ ਇਹ ਮੰਗ ਕਰ ਰਹੇ ਨੇ ਇੱਥੋਂ ਦੇ ਵਸਨੀਕ ਨੇ ਵੀ ਜਿਹੜੀ ਇੱਥੇ ਸਾਨੂੰ ਬੁਨਿਆਦੀ ਸਹੂਲਤਾਂ ਨੇ ਉਹ ਜ਼ਰੂਰ ਦਿੱਤੀਆਂ ਜਾਣ ਤੇ ਇਸ ਚੌਂਕ ਦੇ ਵਿੱਚ ਜਿਹੜਾ ਖੂਨੀ ਚੌਂਕ ਦੇ ਨਾਂ ਨਾਲ ਮਸ਼ਹੂਰ ਹੋ ਜਾਣਾ ਕਦੇ ਨਾ ਕਦੇ, ਕਿਉਂਕਿ ਡੇਲੀ ਜਿਹੜੀ ਐਵਰੇਜ ਹੈ 2 ਤੋਂ 4 ਐਕਸੀਡੈਂਟ ਦੀ ਹੈ ਤੇ ਜਿਹਦੇ ਵਿੱਚੋਂ 2 ਮੇਜਰ ਐਕਸੀਡੈਂਟ ਹੁੰਦੇ ਹੀ ਹੁੰਦੇ ਨੇ। ਤੇ ਇਹਦੇ ਉੱਤੇ ਠੱਲ ਪਾਈ ਜਾਵੇ, ਕੋਈ ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਹੈ ਜਿਹੜਾ ਇੱਥੇ ਖੜਾ ਕੀਤਾ ਜਾਵੇ, ਰੋਂਗ ਸਾਈਡ ਤੋਂ ਆਉਂਦੇ ਹੋਏ ਵਹੀਕਲਾਂ ਦੇ ਉੱਤੇ ਜਿਹੜਾ ਨਕੇਲ ਕੱਸੀ ਜਾਵੇ। ਲੋਕਾਂ ਦੀ ਮੰਗ ਹੈ ਜੀ ਤੇ ਸਰਕਾਰ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਵੀ ਇਹ ਲੋਕਾਂ ਦੀ ਗੱਲ ਨੂੰ ਸੁਣਿਆ ਜਾਂਦਾ ਹੈ ਜਾਂ ਫੇਰ ਇਹਨਾਂ ਦੀ ਗੱਲ ਨੂੰ ਅਣਗੌਲਿਆ ਕੀਤਾ ਜਾਂਦਾ ਹੈ, ਅਣਦੇਖਿਆ ਕੀਤਾ ਜਾਂਦਾ ਹੈ। ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾ ਪਰਸਨ ਕਰਮਜੀਤ ਸਿੰਘ ਦੇ ਨਾਲ on air ਦੇ ਲਈ ਪ੍ਰਕਾਸ਼ ਸ਼ਰਮਾ ਦੀ ਮਲੇਰਕੋਟਲਾ ਤੋਂ ਇਹ ਵਿਸ਼ੇਸ਼ ਰਿਪੋਰਟ।